ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬੀ ਇਲੈਕਟਿੱਵ ਦਾ ਜਿਹੜਾ ਟੌਪਿਕ ਕਰਾਂਗੇ ਔਚਿਤਯ ਸੰਪ੍ਰਦਾਇ। ਔਚਿਤਯ ਸੰਪ੍ਰਦਾਇ ਆਪਾਂ ਇਹ ਵਾਲਾ ਟੌਪਿਕ ਇਸ ਵੀਡੀਓ 'ਚ ਕਰਾਂਗੇ। ਹਾਂਜੀ, ਸੰਸਕ੍ਰਿਤ ਕਾਵਿ ਸ਼ਾਸਤਰ ਦੇ ਵਿੱਚ ਜਿਹੜੀ ਕਿ ਕਾਵਿ ਦੀ ਆਤਮਾ ਨੂੰ ਨਿਸ਼ਚਿਤ ਕਰਨ ਲਈ ਵੱਖ-ਵੱਖ ਆਚਾਰੀਆਂ ਨੇ ਇੱਕ ਮੌਲਿਕ ਕਾਵਿ ਸਿਧਾਂਤ ਜਾਂ ਕਾਵਿ ਸੰਪ੍ਰਦਾਇ ਦੀ ਨੀਂਹ ਰੱਖੀ ਹੈ, ਠੀਕ ਹੈ, ਉਹ ਹੈਗਾ ਔਚਿਤਯ ਸੰਪ੍ਰਦਾਇ। ਮਤਲਬ ਕਿ ਸੰਸਕ੍ਰਿਤ ਕਾਵਿ ਸ਼ਾਸਤਰ ਦੇ ਵਿੱਚ ਕਾਵਿ ਦੀ ਜਿਹੜੀ ਆਤਮਾ ਹੈ, ਠੀਕ ਆ, ਉਹਨੂੰ ਫਿਕਸ ਕਰਨ ਦੇ ਲਈ ਅਲੱਗ-ਅਲੱਗ ਜਿਵੇਂ ਰਾਈਟਰਸ ਨੇ ਉਵੇਂ ਆਚਾਰੀਆਜ਼ ਨੇ, ਠੀਕ ਆ, ਉਹਨਾਂ ਨੇ ਇੱਕ ਮੌਲਿਕ ਕਾਵਿ ਸਿਧਾਂਤ ਦੀ ਰਚਨਾ ਕੀਤੀ, ਉਹਨੂੰ ਆਪਾਂ ਕੀ ਕਹਾਂਗੇ? ਔਚਿਤਯ ਸੰਪ੍ਰਦਾਇ। ਜਿਹੜੇ ਛੇ ਸੰਪ੍ਰਦਾਇ ਸੀ ਉਹਨਾਂ ਦੇ ਵਿੱਚ ਔਚਿਤਯ ਸੰਪ੍ਰਦਾਇ ਵੀ ਪ੍ਰਮੁੱਖ ਹੈ। ਆਚਾਰੀਆ ਕਸ਼ਮੇਂਦਰ ਨੇ ਇੱਕ ਹਜ਼ਾਰ ਤਰਵੰਜਾ ਦੇ ਵਿੱਚ ਸ ਇਸ ਸੰਪ੍ਰਦਾਇ ਦੇ ਸੰਸਥਾਪਕ ਨੇ, ਮਤਲਬ ਕਿ ਆਚਾਰੀਆ ਕਸ਼ਮੇਂਦਰ ਜਿਹੜੇ ਔਚਿਤਯ ਸੰਪ੍ਰਦਾਇ ਆ ਉਹਨਾਂ ਦੇ ਕੀ ਨੇ? ਸੰਸਥਾਪਕ ਨੇ, ਜਿਨ੍ਹਾਂ ਨੇ ਆਪਣੇ ਗ੍ਰੰਥ ਔਚਿਤਯ ਵਿਚਾਰ ਚਰਚਾ ਦੇ ਵਿੱਚ ਇਸ ਬਾਰੇ ਵਿਸਥਾਰ ਸਹਿਤ ਚਰਚਾ ਕੀਤੀ ਹੈ। ਮਤਲਬ ਕਿ ਔਚਿਤਯ ਸੰਪ੍ਰਦਾਇ ਬਾਰੇ ਔਚਿਤਯ ਵਿਚਾਰ ਚਰਚਾ ਜਿਹੜਾ ਇੱਕ ਗ੍ਰੰਥ ਹੈ ਉਹਦੇ ਵਿੱਚ ਚਰਚਾ ਕਰੀ ਇਹਨਾਂ ਨੇ। ਹਾਂਜੀ, ਔਚਿਤਯ ਦਾ ਅਰਥ ਕੀ ਹੁੰਦਾ? ਔਚਿਤਯ ਮਤਲਬ ਕਿ ਜਿਹੜੀ ਵੀ ਜਿਸ ਵੀ ਆਪਾਂ ਸਮੇਂ, ਸਥਾਨ, ਸਥਿਤੀ ਨੂੰ ਆਪਾਂ ਜਿਹੜੇ ਕਿ ਆਪਾਂ ਵਰਣਨ ਕਰ ਰਹੇ ਹਾਂ, ਉਸ ਦੇ ਅਕੋਰਡਿੰਗ ਹੀ ਉਸਦੇ ਜਿਹੜੇ ਕਿ ਉਹਦੇ ਵਿੱਚ ਆਪਾਂ ਸਾਰੇ ਰਸ, ਅਲੰਕਾਰ, ਛੰਦ ਉਸ ਦੇ ਅਕੋਰਡਿੰਗ ਹੀ ਵਰਤਣੇ। ਭਾਵ ਕਿ ਜਿਵੇਂ ਆਪਾਂ ਕਿਸੇ ਦੇਸ਼ ਦਾ ਜਿਹੜੇ ਕਿ ਉੱਥੋਂ ਦੇ ਕੁਛ ਵੀ ਆਪਾਂ ਵਰਣਨ ਕਰ ਰਹੇ ਹਾਂ ਹੈ ਨਾ, ਤਾਂ ਉਸ ਦੇਸ਼ ਦੇ ਅਕੋਰਡਿੰਗ ਹੀ ਆਪਾਂ ਜਿਹੜੇ ਆਪਣੀ ਰਚਨਾ ਦੇ ਵਿੱਚ ਉਹਦੇ ਜੀਵਨ ਸ਼ੈਲੀ, ਰੰਗ, ਰਸ, ਭਾਵ, ਛੰਦ, ਠੀਕ ਹੈ, ਉਸ ਦੇ ਅਕੋਰਡਿੰਗ ਹੀ ਮਾਹੌਲ ਸਿਰਜਾਂਗੇ ਤਾਂ ਕਿ ਆਪਾਂ ਸੇਮ ਉਸੇ ਤਰੀਕੇ ਦੇ ਉਹਦੀ ਉਚਿਤ ਠਹਿਰੇ ਚੀਜ਼, ਠੀਕ ਹੈ, ਵੀ ਉਹਦੇ ਅਕੋਰਡਿੰਗ ਹੀ ਠਹਿਰੇ। ਇਹ ਨਾ ਹੋਵੇ ਆਪਾਂ ਵਰਣਨ ਆਪਾਂ ਪੰਜਾਬ ਬਾਰੇ ਕਰੀਏ, ਠੀਕ ਹੈ, ਇੱਥੋਂ ਦੇ ਕਲਚਰ ਬਾਰੇ ਕਰੀਏ ਅਤੇ ਜਿਹੜੇ ਜੀਵਨ ਸ਼ੈਲੀ ਹੈ ਜਾਂ ਆਪਾਂ ਵਰਣਨ ਕਰਨ ਦਾ ਉਹਨਾਂ ਦਾ ਢੰਗ ਹੈ ਉਹ ਆਪਾਂ ਉਸ ਢੰਗ ਦਾ ਨਾ ਕਰੀਏ, ਉਵੇਂ ਦੀ ਸ਼ਬਦਾਵਲੀ ਨਾ ਵਰਤੀਏ, ਤਾਂ ਉਹ ਜਿਹੜੇ ਕਿ ਸਹੀ ਨਹੀਂ ਹੋਊਗਾ। ਮਤਲਬ ਕਿ ਜੇ ਜਿਸ ਚੀਜ਼ ਬਾਰੇ ਆਪਾਂ ਵਰਣਨ ਕਰ ਰਹੇ ਉਹਦੇ ਅਕੋਰਡਿੰਗ ਹੀ ਆਪਾਂ ਉਹਦੇ ਜੀਵਨ ਸ਼ੈਲੀ, ਰਚਨਾ, ਠੀਕ ਹੈ, ਉਹਦਾ ਵਰਣਨ ਕਰਨ ਦਾ ਢੰਗ, ਉਹਨਾਂ ਦੇ ਆਪਾਂ ਭਾਸ਼ਾ ਉਸ ਦੇ ਅਕੋਰਡਿੰਗ ਹੀ ਵਰਤੀਏ। ਹਾਂਜੀ, ਔਚਿਤਯ ਦੀ ਪੂਰਨ ਰੂਪ ਦੇ ਵਿੱਚ ਸਥਾਪਨਾ ਭਾਵੇਂ ਕਸ਼ਮੇਂਦਰ ਨੇ ਕਰੀ ਹੈ, ਕਸ਼ਮੇਂਦਰ ਨੇ ਕਰੀ ਹੈ, ਪਰੰਤੂ ਉਹ ਤੋਂ ਪਹਿਲਾਂ ਵੀ ਲਗਭਗ ਹਰ ਆਚਾਰੀਆ ਨੇ ਕਿਸੇ ਰੂਪ ਦੇ ਵਿੱਚ ਔਚਿਤਯ ਨੂੰ ਆਪਣੇ ਵਿਚਾਰਾਂ ਦਾ ਜਿਹੜਾ ਵਿਸ਼ਾ ਬਣਾਇਆ ਹੋਇਆ ਸੀ, ਅਤੇ ਜਿਨ੍ਹਾਂ ਵਿੱਚ ਆਚਾਰੀਆ ਭਰਤ ਮੁਨੀ ਅਤੇ ਆਨੰਦਵਰਧਨ ਦੇ ਨਾਂ ਵੀ ਵਰਣਨਯੋਗ ਨੇ, ਵੀ ਇਹਨਾਂ ਨੇ ਵੀ ਜਿਹੜੇ ਕਿ ਔਚਿਤਯ ਨੂੰ ਅਪਣਾਇਆ ਹੋਇਆ ਸੀ। ਔਚਿਤਯ ਜਾਂ ਉਚਿਤਾ, ਦੇਖੋ ਔਚਿਤਯ ਦਾ ਮਤਲਬ ਕੀ ਹੈ? ਉਚਿਤਾ, ਮਤਲਬ ਕਿ ਉਸ ਦੇ ਅਕੋਰਡਿੰਗ ਆਪਣੇ ਹਰ ਇੱਕ ਚੀਜ਼ ਸਹੀ ਵਰਣਨ ਹੋਣੀ ਚਾਹੀਦੀ ਹੈ। ਔਚਿਤਯ ਅਸਲ ਦੇ ਵਿੱਚ ਕਿਸੇ ਵਸਤੂ, ਸਥਿਤੀ, ਦ੍ਰਿਸ਼ ਜਾਂ ਵਿਚਾਰ ਜਾਂ ਮਨੁੱਖ ਦੇ ਭਾਵ ਦੀ ਸੁੰਦਰਤਾ ਅਤੇ ਰਸਾਤਮਕਤਾ ਦਾ ਪ੍ਰਮੁੱਖ ਆਧਾਰ ਆ। ਮਤਲਬ ਕਿ ਜਿਵੇਂ ਦਾ ਆਪਾਂ ਮੰਨ ਲਓ ਆਪਾਂ ਹੁਣ ਪੰਜਾਬ ਦੇ ਵਿੱਚ ਮਲਵਈ ਕਲਚਰ ਬਾਰੇ ਦੱਸ ਰਹੇ ਹਾਂ, ਹੁਣ ਭਾਸ਼ਾ ਆਪਾਂ ਵਿੱਚ ਮਾਝੀ ਵਰਤੀ ਜਾਈਏ, ਹੈ ਨਾ, ਆਪਾਂ ਮਲਵਈ ਦਾ ਕਲਚਰ ਦੱਸਾਂਗੇ, ਭਾਸ਼ਾ ਆਪਾਂ ਮਾਝੀ ਵਰਤੀ ਜਾਈਏ। ਆਪਾਂ ਜੀਵਨ ਢੰਗ ਮਲਵ ਆਪਾਂ ਵਰਣਨ ਕਰਨਾ ਕਿ ਮਲਵਈ ਏਰੀਏ ਦਾ, ਬਟ ਉਹਦੇ ਵਿੱਚ ਜੀਵਨ ਢੰਗ ਆਪਾਂ ਵਰਣਨ ਕਰੀ ਜਾਈਏ ਮਾਝੇ ਦਾ, ਤਾਂ ਉਹ ਗਲਤ ਹੋ ਗਿਆ। ਆਪਾਂ ਜੇ ਆਪਾਂ ਮਲਵਈ ਕਲਚਰ ਦੱਸ ਰਹੇ ਤਾਂ ਮਲਵਈ ਦਾ ਹੀ ਉਹਨਾਂ ਦੀ ਬੋਲੀ, ਉਹਨਾਂ ਦਾ ਰਹਿਣ ਸਹਿਣ, ਉਹਨਾਂ ਦਾ ਖਾਣਾ ਪੀਣਾ, ਸੇਮ ਉਵੇਂ ਚੀਜ਼ ਦੀ ਵਰਤੋਂ ਕਰਾਂਗੇ ਆਪਣੀ ਰਚਨਾ ਦੇ ਵਿੱਚ, ਠੀਕ ਹੈ। ਉਹ ਹੋ ਗਿਆ ਔ ਔਚਿਤਾ ਜਾਂ ਉਚਿਤਾ। ਕਿਸੇ ਵਿਸ਼ੇਸ਼ ਉਤਸਵ ਸਮੇਂ ਸ਼ੋਕ ਗੀਤ ਦੁਆਰਾ ਆਨੰਦਪੂਰਨ ਸਥਿਤੀ ਦੀ ਸੁੰਦਰਤਾ ਨਾਸ਼ ਹੋ ਜਾਂਦਾ। ਮਤਲਬ ਕਿ ਮੰਨ ਲਓ ਹੁਣ ਆਪਾਂ ਕੋਈ ਵਿਸ਼ੇਸ਼ ਵਧੀਆ ਕੋਈ ਉਤਸਵ ਮਨਾ ਰਹੇ ਹਾਂ, ਕੋਈ ਖੁਸ਼ੀ ਵਾਲਾ ਮਾਹੌਲ ਬਾਰੇ ਆਪਾਂ ਵਰਣਨ ਕਰ ਰਹੇ ਹਾਂ, ਕੋਈ ਖੁਸ਼ੀ ਦਾ ਮਾਹੌਲ ਬਾਰੇ ਵਰਣਨ ਕਰ ਰਹੇ ਹਾਂ, ਉੱਥੇ ਆਪਾਂ ਕੋਈ ਸੋਗ ਗੀਤ ਲਿਖ ਦਈਏ। ਸੋਕ ਸ਼ੋਕ ਗੀਤ ਕੀ ਹੋ ਗਿਆ? ਮਤਲਬ ਕਿ ਸੈਡ Song, ਕੋਈ ਆਪਾਂ ਸੈਡ Song ਦਾ ਵਰਣਨ ਕਰਦੇ ਹਾਂ, ਉਹਦੇ ਆਪਣੀ ਸਾਰੀ ਰਚਨਾ ਰੋਂਗ ਹੋ ਗਈ। ਜੇ ਆਪਾਂ ਖੁਸ਼ੀ ਵਾਲਾ ਮਾਹੌਲ ਸਿਰਜ ਰਹੇ ਹਾਂ ਆਪਣੀ ਰਚਨਾ ਦੇ ਵਿੱਚ, ਤਾਂ ਉਸ ਸਮੇਂ ਦੇ ਵਿੱਚ ਜਿਹੜੀ ਆਪਣੀ ਰਚਨਾਵਾਂ ਨੇ ਉਹ ਸਿਰਫ ਖੁਸ਼ੀ ਦੇ ਮੌਕੇ ਨੂੰ ਪ੍ਰਗਟਾਉਣ ਵਾਲੇ ਹੀ ਵਿਚਾਰ ਹੋਣੇ ਚਾਹੀਦੇ ਨੇ, ਠੀਕ ਹੈ। ਜੇ ਉੱਥੇ ਆਪਾਂ ਸੈਡ ਕੋਈ ਵੀ ਗੱਲ ਕਰ ਦਾਂਗੇ ਤਾਂ ਉਹ ਆਪਣੀ ਜਿਹੜੀ ਆਪਾਂ ਆਨੰਦਪੂਰਨ ਸਥਿਤੀ ਦੀ ਸਿਰਜਣਾ ਕਰਨ ਜਾ ਰਹੇ ਹਾਂ ਤਾਂ ਉਹ ਵਧੀਆ ਨਹੀਂ ਹੋਊਗੀ, ਉਹਦਾ ਨਾਸ਼ ਹੋ ਜਾਊਗਾ, ਠੀਕ ਹੈ। ਸੁੰਦਰ ਵਿਚਾਰਾਂ ਦੇ ਕਰਮਬੱਧ ਅਤੇ ਸਪਸ਼ਟ ਵਰਣਨ ਦੇ ਵਿੱਚ ਕਿਸੇ ਅਢੁਕਵੀਂ ਅਤੇ ਨੀਰਸ ਘਟਨਾ ਆਦਿ ਵਿਆਖਿਆ ਵਿਚਾਰ ਪ੍ਰਵਾਹ ਦੀ ਸੁੰਦਰਤਾ ਦੇ ਭੰਗ ਹੋ ਜਾਣ ਦਾ ਕਾਰਨ ਬਣ ਜਾਂਦੀ ਹੈ। ਬਲਕਿ ਜੇ ਆਪਾਂ ਕਿਸੇ ਸੁੰਦਰ ਵਿਚਾਰਾਂ ਨੂੰ ਕਰਮਬੱਧ ਕਰ ਰਹੇ ਹਾਂ, ਸਪਸ਼ਟ ਵਰਣਨ ਕਰ ਰਹੇ ਹਾਂ, ਉਹਦੇ ਵਿੱਚ ਜੇ ਆਪਾਂ ਬੇਤੁਕੀ, ਬੇਪਰਵਾਹੀ, ਅਢੁਕਵੀਂ ਜਾਂ ਨੀਰਸ ਹੋ ਗਿਆ, ਮਤਲਬ ਕਿ ਬੇਰਸੀ ਗੱਲ ਕਰ ਦਾਂਗੇ, ਬੇਰਸੀ ਘਟਨਾ ਦਾ ਵਰਣਨ ਕਰ ਦਾਂਗੇ, ਤਾਂ ਜਿਹੜੀ ਆਪਾਂ ਸੁੰਦਰਤਾ ਦਾ ਵਰਣਨ ਕਰਨ ਜਾ ਰਹੇ ਹਾਂ ਉਹਦੀ ਸਾਰੀ ਉਹ ਜਿਹੜੀ ਕਿ ਕੁਆਲਿਟੀਜ਼ ਨੇ ਉਹ ਸਾਰੀਆਂ ਭੰਗ ਹੋ ਜਾਣਗੀਆਂ। ਬਿਲਕੁਲ ਐਵੇਂ ਹੀ ਕਾਵਿ ਦੇ ਜਿਹੜੇ ਕਿ ਭਿੰਨ ਭਿੰਨ ਤੱਤਾਂ ਦਾ ਅਨੁਚਿਤਿਆ ਜਾਂ ਅਨੁਚਿਤਤਾ ਜਾਂ ਅਢੁਕਵਾਂਪਨ ਉੱਤਮ ਅਤੇ ਮਹਾਨ ਕਾਵਿ ਦੀ ਸਿਰਜਣਾ ਵਿੱਚ ਰੁਕਾਵਟ ਪਾਉਂਦਾ। ਮਤਲਬ ਕਿ ਔਚਿਤਯ ਕੀ ਹੁੰਦਾ? ਉੱਤਮ ਘਟਨਾ। ਅਨਉਚਿਤਯ ਕੀ ਹੈ? ਇਸ ਦਾ ਆਪੋਜਿਟ ਹੈ, ਠੀਕ ਹੈ। ਜੇ ਆਪਾਂ ਕਿਸੇ ਕੋਈ ਵਧੀਆ ਘਟਨਾ ਦਾ ਵਰਣਨ ਕਰ ਰਹੇ ਹਾਂ ਕਾਵਿ ਦੇ ਵਿੱਚ, ਬਟ ਉੱਥੇ ਆਪਾਂ ਵਧੀਆ ਉਚਿਤ ਚੀਜ਼ਾਂ ਨਾ ਲਈਏ, ਅਨੁਚਿਤ ਜਿਹੜੇ ਕਿ ਜਾਂ ਅਢੁਕਵਾਂਪਨ ਜਾਂ ਅਨੁਚਿਤਤਾ ਦਾ ਵਰਣਨ ਕਰ ਦਈਏ, ਮਤਲਬ ਕਿ ਛੰਦ ਅਲੰਕਾਰ ਉਹਦੇ ਅਕੋਰਡਿੰਗ ਨਾ ਵਰਤੀਏ, ਠੀਕ ਹੈ। ਹੁਣ ਮੰਨ ਲਓ ਆਪਾਂ ਜਿਹੜੇ ਕਿ ਕਾਵਿ ਦੇ ਵਿੱਚ ਪ੍ਰੇਮ ਪਿਆਰ ਦੀਆਂ ਗੱਲਾਂ ਕਰ ਰਹੇ ਹਾਂ, ਉੱਥੇ ਆਪਾਂ ਕਰੁਣਾ ਰਸ ਪੈਦਾ ਕਰ ਦਈਏ ਜਾਂ ਉੱਥੇ ਆਪਾਂ ਜਿਹੜੇ ਕਿ ਪੀਵਤ ਰਸ ਪੈਦਾ ਕਰਦੀ ਹੈ, ਮਤਲਬ ਕਿ ਘ੍ਰਿਣਾ ਵਾਲਾ ਰਸ ਪੈਦਾ ਕਰਦੀ ਹੈ, ਜਿਹੜੀ ਆਪਣੀ ਰਚਨਾ ਉਹ ਸਾਰੀ ਨੀਰਸ ਹੋ ਜਾਊਗੀ। ਉੱਥੇ ਉਹਨਾਂ ਰਚਨਾ ਦੇ ਵਿੱਚ ਜਿਹੜੇ ਕਿ ਜੋ ਆਪਾਂ ਸਿਰਜਣ ਕਰਨ ਦੀ ਕੋਸ਼ਿਸ਼ ਕਰ ਰਹੇ, ਉਹਦੇ ਵਿੱਚ ਰੁਕਾਵਟ ਬਣ ਜਾਊਗੀ। ਕਾਵਿ ਦੇ ਹੋਰ ਮਹੱਤਵਪੂਰਨ ਤੱਤ ਰਸ, ਧੁਨੀ, ਅਲੰਕਾਰ ਆਦਿ ਵੀ ਕਾਵਿ ਸਿਰਜਣਾ ਦੇ ਸਫਲ ਆਧਾਰ ਕੇਵਲ ਔਚਿਤਯਪੂਰਨ ਸਥਿਤੀ ਵਿੱਚ ਹੋਣ ਨਾਲ ਹੀ ਬਣ ਸਕਦੇ। ਔਚਿਤਯ ਮਤਲਬ ਕਿ ਸਹੀ ਢੰਗ, ਸਹੀ ਜਾਂ ਆਪਾਂ ਕਹਿ ਸਕਦੇ ਉਚਿਤ, ਵੀ ਜਿਹੜਾ ਆਪਾਂ ਕਾਵਿ ਦੀ ਜਦੋਂ ਸਿਰਜਣਾ ਕਰ ਰਹੇ ਹਾਂ, ਉਹਦੇ ਵਿੱਚ ਰਸ, ਧੁਨੀ, ਅਲੰਕਾਰ ਜੇ ਆਪਾਂ ਸਹੀ ਢੰਗ ਨਾਲ, ਉਚਿਤ ਢੰਗ ਨਾਲ ਵਰਤ ਰਹੇ ਹਾਂ, ਤਾਂ ਹੀ ਜਿਹੜੇ ਕਿ ਉਹ ਜਿਹੜੀ ਆਪਣੀ ਕਾਵਿ ਰਚਨਾ ਔਚਿਤਤਾਪੂਰਨ ਢੰਗ ਨਾਲ ਸਫਲ ਹੋ ਸਕਦੀ ਹੈ। ਔਚਿਤ ਮਤਲਬ ਕਿ ਉਚਿਤਪੂਰਨ ਢੰਗ ਨਾਲ ਸਫਲ ਹੋ ਸਕਦੀ ਹੈ। ਕਾਵਿ ਤੱਤਾਂ ਦੇ ਅਨਉਚਿਤਯ ਕੀ ਹੈ? ਉਚਿਤ ਦਾ ਉਲਟਾ ਹੈ, ਠੀਕ ਹੈ। ਅਨੁਚਿਤ ਉਚਿਤ ਦਾ ਉਲਟੇ ਵੀ, ਅਢੁਕਵਾਂਪਨ ਢੁਕਵੇਂਪਨ ਦਾ ਉਲਟ ਹੈ। ਇਹਨਾਂ ਨਾਲ ਨਾ ਕੇਵਲ ਸੁੰਦਰਤਾ ਹੀ ਨਸ਼ਟ ਹੋ ਜਾਊਗੀ, ਸਗੋਂ ਇੱਕ ਆਸੋ ਹਾਸੋਹੀਣੀ ਸਥਿਤੀ ਵੀ ਬਣ ਜਾਊਗੀ। ਜਿਵੇਂ ਆਪਾਂ ਕਹਿ ਦਈਏ, ਉਦਾਹਰਨ ਦੇ ਰੱਖਿਆ ਵੀ ਹਾਰ ਨੂੰ ਲੱਕ ਦੇ ਵਿੱਚ ਪਾਉਣ ਜਾਂ ਪੰਜੇਬ ਨੂੰ ਗਲ ਵਿੱਚ ਪਾ ਪਾ ਲੈਣਾ ਬੰਦੇ ਦਾ ਸਮੁੱਚਾ ਜਿਹੜਾ ਕਿ ਹਾਸਾ ਦਾ ਕਾਰਨ ਬਣ ਜਾਊਗਾ। ਮਤਲਬ ਕਿ ਆਪਾਂ ਉਹੀ ਤੁਹਾਨੂੰ ਦੱਸਤਾ ਵੀ ਜੇ ਆਪਾਂ ਵਰਣਨ ਉੱਥੇ ਜਾਂ ਆਪਾਂ ਉੱਥੇ ਸ਼ਾਂਤ ਰਸ ਦੀ ਗੱਲ ਕਰ ਰਹੇ ਹਾਂ, ਉੱਥੇ ਆਪਾਂ ਜਿਹੜਾ ਹਾਸ ਰਸ ਪੈਦਾ ਕਰ ਦਈਏ ਤਾਂ ਗਲਤ ਹੋ ਜਾਊਗਾ। ਉਹੀ ਗੱਲ ਇਹ ਹੈ ਵੀ ਜਿਵੇਂ ਆਪਾਂ ਹਾਰ ਨੂੰ ਜਿਹੜੇ ਆਪਾਂ ਗਲ ਦੇ ਵਿੱਚ ਪਾਵਾਂਗੇ, ਇੱਥੇ ਇਹਨਾਂ ਨੇ ਕਹਿ ਤਾ ਵੀ ਜੇ ਆਪਾਂ ਲੱਕ ਦੇ ਵਿੱਚ ਪਾ ਦਈਏ ਤਾਂ ਤਾਂ ਹਾਸੋ ਹਾਸੋਹੀਣੀ ਗੱਲ ਹੋ ਗਈ। ਪੰਜੇਬ ਨੂੰ ਆਪਾਂ ਪੈਰ 'ਚ ਪਾਉਣਾ, ਜੇ ਆਪਾਂ ਉਹਨੂੰ ਗਲ ਦੇ ਵਿੱਚ ਪਾ ਲਈਏ ਤਾਂ ਸਾਰੀ ਸਥਿਤੀ ਹੀ ਹਾਸੋਹੀਣੀ ਹੋ ਜਾਊਗੀ। ਵੀ ਐਵੇਂ ਜਿਹੜੇ ਕਿ ਕਾਵਿ ਰਚਨਾ, ਜਦੋਂ ਆਪਾਂ ਕਾਵਿ ਰਚਨਾ ਕਰ ਰਹੇ ਹਾਂ, ਜੇ ਉਹਦੇ ਵਿੱਚ ਸਹੀ ਢੰਗ ਨਾਲ ਰਸ, ਅਲੰਕਾਰ, ਧੁਨੀ, ਛੰਦ ਨਹੀਂ ਵਰਤਾਂਗੇ, ਉਚਿਤ ਢੰਗ ਨਾਲ ਨਹੀਂ ਵਰਤਾਂਗੇ, ਔਚਿਤ ਢੰਗ ਨਾਲ ਨਹੀਂ ਵਰਤਾਂਗੇ, ਤਾਂ ਆਪਣੀ ਸਾਰੀ ਸਥਿਤੀ ਹਾਸੋਹੀਣੀ ਹੋ ਜਾਊਗੀ ਅਤੇ ਆਪਣੀ ਜਿਹੜੀ ਰਚਨਾ ਉਹ ਨੀਰਸ ਬਣ ਜਾਊਗੀ, ਠੀਕ ਆ, ਅਨਉਚਿਤਤਾ ਬਣ ਜਾਊਗੀ, ਢੁਕਵਾਂਪਣ ਆ ਜਾਊਗਾ ਉਹਦੇ ਵਿੱਚ। ਇਸੇ ਤਰ੍ਹਾਂ ਹੀ ਔਚਿਤਯ ਨੂੰ ਭੰਗ ਕਰਨ ਨਾਲ ਅਲੰਕਾਰ, ਰਸ, ਧੁਨੀ, ਗੁਣ ਆਦਿ ਵੀ ਸ਼ੋਭਾ ਜਾਂ ਸੁੰਦਰਤਾ ਵੀ ਨਸ਼ਟ ਹੋ ਜਾਂਦੇ ਆ। ਮਤਲਬ ਕਿ ਔਚਿਤਯ ਨੂੰ ਭੰਗ ਕਰਨ ਨਾਲ ਵੀ ਜੇ ਆਪਾਂ ਉਚਿਤ ਢੰਗ ਨਾਲ ਇਹਨਾਂ ਦੀ ਵਰਤੋਂ ਨਹੀਂ ਕਰਾਂਗੇ ਤਾਂ ਜਿਹੜੇ ਅਲੰਕਾਰ, ਰਸ ਜਾਂ ਗੁਣ ਨੇ, ਇਹਨਾਂ ਦੀ ਜਿਹੜੀ ਸ਼ੋਭਾ, ਇਹਨਾਂ ਦੀ ਜਿਹੜੀ ਸੁੰਦਰਤਾ, ਉਹ ਸਾਰੀ ਨਸ਼ਟ ਹੋ ਜਾਊਗੀ। ਆਚਾਰੀਆ ਕਸ਼ਮੇਂਦਰ ਦੇ ਅਨੁਸਾਰ ਜੇ ਕਿਸੇ ਦੇ ਯੋਗ ਅਨੁਰੂਪ ਜਾਂ ਢੁਕਵਾਂ ਹੋਵੇ, ਉਹਨੂੰ ਉਚਿਤ ਕਿਹਾ ਜਾਂਦਾ। ਮਤਲਬ ਕਿ ਆਚਾਰੀਆ ਕਸ਼ਮੇਂਦਰ ਨੇ ਕਿਹਾ ਵੀ ਜੋ ਆਪਾਂ ਵਰਣਨ ਕਰ ਰਹੇ ਹਾਂ, ਉਹਦੇ ਅਕੋਰਡਿੰਗ ਹੀ ਆਪਾਂ ਰਸ, ਅਲੰਕਾਰ, ਸ਼ਬਦ, ਠੀਕ ਹੈ, ਢੁਕਵੇਂ ਵਰਤਾਂਗੇ, ਉਹਨਾਂ ਦਾ ਜੀਵਨ ਸ਼ੈਲੀ ਉਵੇਂ ਦਾ ਹੀ ਵਰਣਨ ਕਰਾਂਗੇ, ਤਾਂ ਉਹ ਸਾਰੀ ਸਥਿਤੀ ਕੀ ਹੋ ਜੂਗੀ? ਉਚਿਤ ਹੋ ਜੂਗੀ। ਉਚਿਤਤਾ ਦਾ ਭਾਵ ਹੀ ਕੀ ਆ? ਔਚਿਤਯ। ਉਹੀ ਤੁਹਾਨੂੰ ਦੱਸ ਰਹੀ ਹਾਂ ਵਾਰ-ਵਾਰ, ਉਚਿਤਤਾ ਦਾ ਭਾਵ ਕੀ ਆ? ਔਚਿਤਯ, ਮਤਲਬ ਕਿ ਸਹੀ ਢੰਗ। ਕਸ਼ਮੇਂਦਰ ਤੋਂ ਪਹਿਲਾਂ ਭਰਤ ਮੁਨੀ ਨੇ ਨਾਟਕ ਸੰਬੰਧੀ ਔਚਿਤਯ ਦਾ ਵਰਣਨ ਪਹਿਲਾਂ ਕੀਤਾ। ਕਸ਼ਮਿੰਦਰ ਤੋਂ ਪਹਿਲਾਂ ਭਰਤ ਮੁਨੀ ਨੇ, ਠੀਕ ਹੈ, ਉਹਨਾਂ ਨੇ ਨਾਟਕ ਦੇ ਸੰਬੰਧ ਦੇ ਵਿੱਚ ਔਚਿਤਯ ਦਾ ਵਰਣਨ ਕੀਤਾ ਅਤੇ ਉਹ ਅਨੌਚਿਤਯ ਨੂੰ ਰਸ ਸੰਚਾਰ ਦਾ ਇੱਕ ਜ਼ਰੂਰੀ ਸਾਧਨ ਮੰਨਦਾ। ਔਚਿਤਯ ਨੂੰ ਕੀ ਆ ਉਹ? ਅਤੇ ਉਹ ਔਚਿਤਯ ਨੂੰ ਕੀ ਮੰਨਦਾ? ਰਸ ਸੰ ਸੰਚਾਰ, ਵੀ ਇਹਦੇ ਨਾਲ ਜਿਹੜੇ ਕਿ ਕਾਵਿ ਦੇ ਵਿੱਚ ਰਸ ਦਾ ਸੰਚਾਰ ਹੁੰਦਾ।
ਜ਼ਰੂਰੀ ਸਾਧਨ ਮੰਨਦਾ ਅਤੇ ਉਹਨਾਂ ਦੇ ਅਨੁਸਾਰ ਅਭਿਮੇ ਅਭਿਨੈ, ਪਹਿਰਾਵਾ, ਪਾਠ ਆਦਿ ਪਰਸਪਰ ਅਨੁਰੂਪਤਾ ਜਾਂ ਢੁਕਵੇਂਪਨ ਦੇ ਨਾਲ ਹੀ ਨਾਟਕ ਦੇ ਵਿੱਚ ਰਸ ਪੈਦਾ ਹੁੰਦਾ। ਵੀ ਨਾਟਕ ਆ ਜਿਹੜੇ ਕਿ ਰ ਰਸੀਲਾ ਕਿਵੇਂ ਬਣਦਾ ਜਾਂ ਨਾਟਕ ਆ ਜਿਹੜਾ ਕਿ ਆਡੀਅੰਸ ਨੂੰ ਕਿਵੇਂ ਆਪਣੇ ਵੱਲ ਖਿੱਚਦਾ ਜਾਂ ਪਾਠਕਾਂ ਨੂੰ ਆਪਣੇ ਵੱਲ ਕਿਵੇਂ ਖਿੱਚਦਾ, ਜਦੋਂ ਉਹਦੇ ਉਹਦੇ ਵਿੱਚ ਉਹੀ ਆ ਵੀ ਆਪਾਂ ਨਾਟਕ ਜਿਸ ਏਰੀਏ ਬਾਰੇ ਲੈ ਕੇ ਜਾ ਰਹੇ ਹਾਂ, ਉਵੇਂ ਦਾ ਹੀ ਉਹਦੇ ਵਿੱਚ ਪਹਿਰਾਵਾ ਹੋਵੇ, ਉਵੇਂ ਦੇ ਹੀ ਜਿਹੜੇ ਕਰੈਕਟਰ ਨੇ, ਉਵੇਂ ਦਾ ਉਹਨਾਂ ਦਾ ਵਾਰਤਾਲਾਪ ਹੋਣ, ਠੀਕ ਹੈ, ਉਵੇਂ ਦੀ ਉਹਦੇ ਵਿੱਚ ਜੀਵਨ ਸ਼ੈਲੀ ਵਰਣਨ ਕਰਿਆ ਹੋਵੇ, ਤਾਂ ਉਹ ਉਹਦੇ ਵਿੱਚ ਰਸ ਪੈਦਾ ਹੋਣਗੇ, ਉਹ ਉਹ ਵਧੀਆ ਆਡੀਅੰਸ ਨੂੰ ਆਪਣੇ ਵੱਲ, ਜਿਹੜੇ ਕਿ ਪਾਠਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰੂਗਾ। ਮਹਾਕਵੀ ਮਾਘ ਦਾ ਵਿਚਾਰ ਹੈ ਕਿ ਤੇਜ਼ ਅਤੇ ਖਿਮਾ ਰਾਜੇ ਦੇ ਦੋ ਮਹਾਨ ਗੁਣ ਨੇ, ਠੀਕ ਹੈ, ਪਰੰਤੂ ਇਹਨਾਂ ਦਾ ਸਮੇਂ ਜਾਂ ਸਥਿਤੀ ਦੇ ਅਨੁਕੂਲ ਪ੍ਰਯੋਗ ਹੀ ਉਚਿਤ ਹੁੰਦਾ। ਜਿਵੇਂ ਆਪਾਂ ਨੇ ਕਹਿ ਰੱਖਿਆ ਵੀ ਜਿਹੜਾ ਰਾਜਾ, ਉਹ ਰਾਜੇ ਦੇ ਕੋਲ ਦੋ ਗੁਣ ਹੁੰਦੇ ਨੇ, ਇੱਕ ਤੇਜ਼ ਮਤਲਬ ਕਿ ਇੱਕ ਦੂਜਾ ਖਿਮਾ, ਖਿਮਾ ਮਤਲਬ ਕਿ ਮਾਫੀ ਕਰਨਾ, ਹੈ ਨਾ। ਜੇ ਉਹ ਸਹੀ ਢੰਗ ਨਾਲ ਉਹਨਾਂ ਦੀ ਵਰਤੋਂ ਨਹੀਂ ਕਰੂਗਾ ਤਾਂ ਜਿਹੜੇ ਕਿ ਇਹ ਅਨੁਕੂਲ ਸਥਿਤੀ ਦੇ ਅਕੋਰਡਿੰਗ ਵਰਤੋਂ ਨਹੀਂ ਕਰੂਗਾ ਤਾਂ ਉਹ ਸਹੀ ਨਹੀਂ ਹੋਊਗਾ, ਮਤਲਬ ਕਿ ਉਹਨਾਂ ਦੇ ਪ੍ਰਯੋਗ ਹੀ ਉਚਿਤ। ਹਾਂਜੀ, ਆਚਾਰੀਆ ਜਿਹੜੇ ਕਿ ਮਹਾਕਵੀ ਮਾਘ ਦਾ ਵਿਚਾਰ ਹੈ ਕਿ ਤੇਜ਼ ਅਤੇ ਖਿਮਾ, ਖਿਮਾ ਮਤਲਬ ਕਿ ਹੋ ਗਈ ਮਾਫੀ, ਇਹ ਰਾਜੇ ਦੇ ਦੋ ਤੇਜ਼ ਕੀ ਹੋ ਗਏ ਪ੍ਰਸ਼ੰਸਾ ਦੇ ਤੌਰ 'ਤੇ, ਮਤਲਬ ਕਿ ਇਹ ਦੋ ਰਾਜੇ ਦੇ ਮਹਾਨ ਗੁਣ ਨੇ, ਜੇ ਉਹ ਸਮੇਂ ਅਤੇ ਸਥਿਤੀ ਦੇ ਅਨੁਕੂਲ ਇਹਨਾਂ ਦੀ ਵਰਤੋਂ ਕਰੂਗਾ ਤਾਂ ਹੀ ਉਚਿਤ ਹੋਊਗਾ। ਮੰਨ ਲਓ ਜਿੱਥੇ ਖਿਮਾ ਦੀ ਵਰਤੋਂ ਕਰਨੀ ਉੱਥੇ ਤੇਜ਼ ਦੀ ਵਰਤੋਂ ਕਰੀ ਜਾਵੇ, ਜਾਂ ਜਿੱਥੇ ਤੇਜ਼ ਦੀ ਵਰਤੋਂ ਕਰਨੀ ਉੱਥੇ ਖਿਮਾ ਦੀ ਵਰਤੋਂ ਕਰੀ ਜਾਵੇ, ਤਾਂ ਜਿਹੜੇ ਕਿ ਸਹੀ ਢੰਗ ਨਾਲ ਜਿਹੜਾ ਕਿ ਇਹਨਾਂ ਦਾ ਪ੍ਰਯੋਗ ਨਹੀਂ ਹੋਊਗਾ ਅਤੇ ਉਹ ਹਾਸੋਹੀਣੀ ਸਥਿਤੀ ਹੋ ਜਾਊਗੀ। ਔਚਿਤਯ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਓਜ ਅਤੇ ਪ੍ਰਸਾਦ ਇਹਨਾਂ ਆਦਿ ਗੁਣਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਅਤੇ ਭਰਤ ਅਤੇ ਦੰਡੀ, ਭਰਤ ਮੁਨੀ ਅਤੇ ਦੰਡੀ ਨੇ ਭਰਤ ਮੁਨੀ ਅਤੇ ਡੰਡੀ ਨੇ ਦੰਡੀ ਨੇ ਜਿਹੜੇ ਕਾਵਿ ਦੋਸ਼ ਨੇ, ਕਾਵਿ ਦੋਸ਼ਾਂ ਨੂੰ ਕੀ ਮੰਨਿਆ? ਅਨੁਚਿਤਿਆ, ਮਤਲਬ ਕਿ ਔਚਿਤਯ ਦਾ ਉਲਟ ਕੀ ਆ? ਅਨਉਚਿਤਿਆ ਮੰਨਿਆ। ਇਹਨਾਂ ਆਚਾਰੀਆ ਦੇ ਅਨੁਸਾਰ ਔਚਿਤਯ ਅਨੁਰੂਪ ਪ੍ਰਯੋਗ ਕਰਨ ਨਾਲ ਕਾਵਿ ਦੋਸ਼ ਆ ਖਤਮ ਹੋ ਜਾਂਦੇ ਨੇ। ਮਤਲਬ ਕਿ ਜੇ ਆਪਣੇ ਕਾਵਿ ਦੋ ਰਚਨਾ ਦੇ ਵਿੱਚ ਕਾਵਿ ਦੋਸ਼ ਨੇ ਤਾਂ ਆਪਾਂ ਔਚਿਤਯ ਵਰਤ ਕੇ, ਮਤਲਬ ਕਿ ਸਹੀ ਢੰਗ ਨਾਲ ਉਹਨਾਂ ਦੇ ਸਾਰੇ ਜਿਹੜੇ ਕਿ ਆਪਣੇ ਕਾਵਿ ਰੂਪ ਨੇ ਉਹਨਾਂ ਦੀ ਵਰਤੋਂ ਕਰਕੇ ਆਪਾਂ ਆਪਣੇ ਜਿਹੜੀ ਰਚਨਾ ਨੂੰ ਉਹਨੂੰ ਸ਼ੁੱਧ ਕਰ ਸਕਦੇ ਹਾਂ। ਆਚਾਰੀਆ ਆਨੰਦਵਰਧਨ ਨੇ ਅਨਉਚਿਤਿਆ ਕੀ ਆ? ਔਚਿਤਯ ਦਾ ਉਲਟਾ ਹੈ। ਇਹਨੂੰ ਕੀ ਮੰਨਿਆ? ਵੀ ਰਸ ਭੰਗ ਕਰਨ ਦਾ ਕਾਰਨ ਹੈ। ਅਨਉਚਿਤਿਆ ਕੀ ਹੋ ਗਿਆ? ਵੀ ਜਦੋਂ ਆਪਾਂ ਨੇ ਆਪਣੀ ਰਚਨਾ ਦੇ ਅਕੋਰਡਿੰਗ ਰਸ, ਅਲੰਕਾਰ, ਸ਼ਬਦ, ਉਹਨਾਂ ਦਾ ਪ੍ਰਯੋਗ ਕਰਨ ਦਾ ਢੰਗ, ਉਹ ਜੀ ਉਹਨਾਂ ਦੇ ਪ੍ਰਗਟਾਅ ਕਰਨ ਦੀ ਸ਼ੈਲੀ ਆਪਾਂ ਨਹੀਂ ਵਰਤ ਰਿਹਾ, ਤਾਂ ਉਹ ਕੀ ਹੋ ਗਿਆ? ਅਨਉਚਿਤ। ਇਹਦੇ ਨਾਲ ਕੀ ਆਪਣੀ ਜਿਹੜੀ ਕਾਵਿ, ਜਿਹੜੀ ਆਪਣੀ ਰਚਨਾ, ਉਹਦੇ ਵਿੱਚ ਜਿਹੜੇ ਰਸ ਪੈਦਾ ਹੋਣੇ ਸੀ ਉਹ ਭੰਗ ਹੋ ਜਾਣਗੇ, ਠੀਕ ਹੈ। ਕਾਰਨ ਕੀ ਮੇਨ ਮੰਨਿਆ? ਅਨਉਚਿਤਿਆ। ਅਨਉਚਿਤਿਆ ਕੀ ਹੈ ਰਾਜੇ? ਔਚਿਤਯ ਦਾ ਉਲਟ ਕਰਮ ਹੈ, ਠੀਕ ਹੈ। ਅਤੇ ਇਸਦੇ ਸੰਸਾ ਇਸਦੇ ਸੰਚਾਰ ਵਿੱਚ ਅਲੰਕਾਰ ਔਚਿਤਯ, ਗੁਣ ਔਚਿਤਯ, ਪ੍ਰਬੰਧ, ਧੁਨੀ, ਰਸ ਔਚਿਤਯ, ਰੀਤੀ ਔਚਿਤਯ ਨੂੰ ਸਹਾਇਕ ਮੰਨਿਆ।
ਔਚਿਤਯ ਸਿਧਾਂਤ ਦਾ ਪੂਰਨ ਸੰਸਥਾਪਕ ਆਚਾਰੀਆ ਕਸ਼ਮੀਂਦਰ ਹੀ ਹੈ, ਜਿਸ ਨੇ ਰਸ ਨੂੰ ਕਾਵਿ ਦੀ ਆਤਮਾ ਮੰਨਦੇ ਹੋਏ ਔਚਿਤਯ ਨੂੰ ਇਸਦਾ ਜੀਵਨ ਕਿਹਾ। ਉਹਨਾਂ ਨੇ ਕੀ ਕਿਹਾ ਵੀ ਜਿਹੜੀ ਕਾਵਿ ਦੀ ਰ ਕਾਵਿ ਰਚਨਾ, ਉਹਦੀ ਆਤਮਾ ਕੀ ਹੈ? ਰਸ ਨੇ। ਕਾਵਿ ਰਚਨਾ ਦੀ ਆਤਮਾ ਕੀ ਆ? ਰਸ ਨੇ। ਤਾਂ ਜੀ ਉਹਦਾ ਜੀਵਨ ਕੀ ਆ? ਔਚਿਤਯ। ਜੀਵਨ ਕੀ ਆ? ਮਤਲਬ ਕਿ ਜੇ ਕੋਈ ਜਿਹੜੇ ਕਿ ਕਾਵਿ ਦੇ ਵਿੱਚ ਕਾਵਿ ਦੀ ਜਿਹੜੀ ਆਤਮਾ ਆਤਮਾ ਰਸ ਨੇ, ਮਤਲਬ ਕਿ ਜਿਹੜਾ ਰਸ ਆ ਉਹ ਕਾਵਿ ਦੇ ਵਿੱਚ ਆਤਮਾ ਪੈਦਾ ਕਰਦਾ, ਤਾਂ ਉਹਦੇ ਜੀਵਨ, ਕਾਵਿ ਨੂੰ ਜੀਵਨ ਕੌਣ ਪ੍ਰਦਾਨ ਕਰਦਾ? ਤਾਂ ਉਹ ਹੈਗਾ ਔਚਿਤਯ। ਕਾਵਿ ਦੇ ਵਿੱਚ ਰਸ ਦੀ ਪੂਰਨ ਅਤੇ ਸਫਲ ਸਿਰਜਣਾ ਦਾ ਮੂਲ ਆਧਾਰ ਉਸਨੇ ਔਚਿਤਯ ਨੂੰ ਹੀ ਮੰਨਿਆ। ਮਤਲਬ ਕਿ ਕਾਵਿ ਦੇ ਵਿੱਚ ਰਸ ਦੀ ਪੂਰਨਤਾ ਅਤੇ ਸਫਲ ਪ੍ਰਯੋਗ ਦਾ ਆਧਾਰ ਕੀ ਆ? ਔਚਿਤਯ। ਕਵੀ ਨੂੰ ਉਚਿਤ ਅਤੇ ਅਨੁਚਿਤ ਦੇ ਗਿਆਨ ਹੋਣ ਨਾਲ ਹੀ ਕਾਵਿ ਦੇ ਵਿੱਚ ਰਸ ਦੀ ਉੱਤਮ ਸਿਰਜਣਾ ਹੋ ਸਕਦੀ। ਮਤਲਬ ਕਿ ਜੇ ਜਿਹੜਾ ਕੋਈ ਕਵੀ ਆ, ਉਹਨੂੰ ਪਤਾ ਵੀ ਇਹ ਕਿਹੜੀ ਚੀਜ਼ ਉਚਿਤ ਆ, ਕਿਹੜੀ ਚੀਜ਼ ਅਨੁਚਿਤ ਆ, ਉਚਿਤ ਦਾ ਉਲਟ ਕੀ ਆ? ਅਨੁਚਿਤ ਆ, ਤਾਂ ਹੀ ਉਹਦੇ ਗਿਆਨ ਦੇ ਨਾਲ ਹੀ ਕਾਵਿ ਦੇ ਵਿੱਚ ਰਸ ਪੈਦਾ ਹੋ ਸਕਦਾ। ਰਸ ਜਿੱਥੇ ਕਾਵਿ ਦੇ ਵਿੱਚ ਜਾਨ ਪਾਉਂਦਾ ਜਿਹੜਾ ਕਿ ਉੱਥੇ ਔਚਿਤਯ ਉਸਦੇ ਜੀਵਨ ਨੂੰ ਚਿਰ ਸਥਾਈ ਰੂਪ ਦਿੰਦਾ। ਕਾਵਿ ਆ ਕਹਿੰਦਾ ਜਿੱਥੇ ਰਸ ਜਿੱਥੇ ਕਾਵਿ ਦੇ ਵਿੱਚ ਜਾਨ ਪਾਉਂਦਾ, ਉੱਥੇ ਕੀ ਆ? ਔਚਿਤ ਉਹਨੂੰ ਜੀਵਨ ਦਿੰਦਾ, ਜੀਵਨ ਵੀ ਚਿਰ ਸਥਾਈ ਰੂਪ ਦੇ ਵਿੱਚ ਦਿੰਦਾ। ਕਸ਼ਮੀਂਦਰ ਨੇ ਕਾਵਿ ਦੇ ਭਿੰਨ ਭਿੰਨ ਅੰਗਾਂ ਅਤੇ ਉਪਅੰਗਾਂ ਵਾ ਅੰਗਾਂ ਉਪਅੰਗਾਂ ਵਾਂਗ ਹੀ ਕਈ ਪ੍ਰਕਾਰ ਦੇ ਔਚਿਤਯ ਦਾ ਉਲੇਖ ਕੀਤਾ। ਮਤਲਬ ਕਿ ਔਚਿਤਯ ਦੇ ਅੰਗ ਅਤੇ ਉਪਅੰਗ ਦਾ ਵਰਣਨ ਕੀਤਾ, ਜਿਵੇਂ ਕਿ ਪਦ, ਵਾਕ, ਪ੍ਰਬੰਧ, ਅਰਥ, ਗੁਣ, ਅਲੰਕਾਰ, ਰਸ, ਕਿਰਿਆ, ਕਾਰਕ, ਲਿੰਗ, ਵਚਨ, ਵਿਸ਼ੇਸ਼ਣ, ਉਪਸਰਗ। ਇਹ ਸਾਰੇ ਕੀ ਨੇ? ਔਚਿਤਯ ਦੇ ਕੀ ਨੇ? ਅੰਗ ਅਤੇ ਉਪਅੰਗ ਨੇ। ਤਾਂ ਇਹਦੇ ਵਿੱਚ ਕੋਈ ਵੀ ਸ਼ੱਕ ਨਹੀਂ ਹੈਗਾ ਕਿ ਔਚਿਤਯ ਦੀ ਅਣਹੋਂਦ ਦੇ ਵਿੱਚ ਕਿਸੇ ਵਸਤੂ, ਭਾਵ ਜਾਂ ਸਥਿਤੀ ਦੇ ਸੌਂਦਰਿਆ ਨੂੰ ਆਪਾਂ ਸਥਾਪਿਤ ਨਹੀਂ ਕਰ ਸਕਦੇ। ਠੀਕ ਹੈ, ਵੀ ਜੇ ਆਪਾਂ ਔਚਿਤਯ ਦੀ ਵਰਤੋਂ ਨਹੀਂ ਕਰਾਂਗੇ ਤਾਂ ਆਪਣੀ ਰਚਨਾ ਦੇ ਵਿੱਚ ਵਸਤੂ, ਸਥਿਤੀ, ਭਾਵ ਦੇ ਵਿੱਚ ਸੁੰਦਰਤਾ ਦਾ ਵਰਣਨ ਨਹੀਂ ਹੋਊਗਾ। ਇਸ ਲਈ ਕਾਵਿ ਦੇ ਵਿੱਚ ਔਚਿਤਯ ਦੇ ਮਹੱਤਵ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰੰਤੂ ਕੇਵਲ ਔਚਿਤਯ ਦੀ ਹੋਂਦ ਕਾਵਿ ਸੌਂਦਰਯ ਜਾਂ ਕਾਵਿ ਦੀ ਮਹਾਨਤਾ ਜਾਂ ਉੱਤਮਤਾ ਦਾ ਆਧਾਰ ਨਹੀਂ ਹੋ ਸਕਦੀ। ਅਸਲ ਦੇ ਵਿੱਚ ਔਚਿਤਯ ਕਾਵਿ ਸੁੰਦਰਤਾ ਦੇ ਭਿੰਨ ਭਿੰਨ ਆਧਾਰ ਤੱਤਾਂ ਦੇ ਵਿੱਚੋਂ ਇੱਕ ਆ ਅਤੇ ਇੱਕ ਮਾਤਰ ਆਧਾਰ ਨਹੀਂ। ਹਾਂਜੀ, ਇਹ ਸੀ ਤੁਹਾਡਾ ਔਚਿਤਯ ਸੰਪ੍ਰਦਾਇ। I hope ਤੁਹਾਨੂੰ ਸਮਝ ਲੱਗੀ ਹੋਣੀ। Thanks. ਇਹਨੂੰ ਰਜੇ ਦੋ ਤਿੰਨ ਵਾਰ ਦੋ ਤਿੰਨ ਵਾਰ ਤੁਸੀਂ ਵੀਡੀਓ ਨੂੰ ਸੁਣਨਾ, ਠੀਕ ਹੈ, ਅਤੇ ਸਮਝਣਾ, ਫਿਰ ਤੁਹਾਨੂੰ ਇਹ ਯਾਦ ਹੋਊਗਾ। ਅਤੇ ਉਹਨੂੰ ਦੋ ਤਿੰਨ ਵਾਰ ਤੁਸੀਂ ਆਪਣਾ ਰੀਡਿੰਗ ਕਰਨਾ, ਲਰਨ ਕਰਨਾ, ਫਿਰ ਯਾਦ ਹੋਊਗਾ। ਠੀਕ ਹੈ, thanks.